ਸੋ ਕੁਝ ਹੀ ਮਿੰਟਾਂ ਦੇ ਵਿੱਚ ਉਸ ਮਹਾਨ ਆਗੂ, ਮਹਾਨ ਦੇਸ਼ ਭਰ ਦੇ ਕਿਰਤੀ ਲੋਕਾਂ ਦੇ ਨੇਤਾ ਨੇ ਇਸ ਸਟੇਜ ਦੇ ਉੱਤੇ ਆਉਣਾ ਹੈ। ਮੈਂ ਪਹਿਲਾਂ ਹੀ ਬੇਨਤੀ ਕੀਤੀ ਸੀ, ਕਿਸੇ ਨੇ ਆਪਣੀ ਜਗ੍ਹਾ ਨਹੀਂ ਛੱਡਣੀ, ਕਿਸੇ ਨੇ ਅੱਗੇ ਨਹੀਂ ਵਧਣਾ, ਕਿਸੇ ਨੇ ਉੱਠਣਾ ਨਹੀਂ, ਆਪੋ ਆਪਣੀ ਜਗ੍ਹਾ ਲੈ ਕੇ ਬੈਠਣਾ ਹੈ। ਬੜੇ ਉੱਚੀ ਆਵਾਜ਼ ਦੇ ਨਾਲ, ਬੜੇ ਜੋਸ਼ ਦੇ ਨਾਲ, ਬੜੇ ਉਸ ਮਹਾਨ ਨੇਤਾ ਦੇ ਪਿਆਰ ਦੇ ਵਿੱਚ ਭਿੱਜ ਕੇ ਨਾਅਰਿਆਂ ਦੇ ਨਾਲ ਆਵਾਜ਼ ਬੁਲੰਦ ਕਰਨੀ ਹੈ। ਨਾਅਰਿਆਂ ਦੇ ਨਾਲ ਆਵਾਜ਼ ਬੁਲੰਦ ਕਰਨੀ ਹੈ। ਸਕਰੀਨਾਂ ਵਾਲੇ ਵੀਰਾਂ ਨੂੰ ਬੇਨਤੀ ਹੈ, ਉਹ ਐਕਟਿਵ ਹੋ ਜਾਓ ਸਾਰੇ, ਸਕਰੀਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਪਿੱਛੇ ਸੰਗਤ ਜਿਹੜੀ ਬੈਠੀ ਹੈ, ਉਹ ਖਨੌਰੀ ਤੋਂ ਪਾਰ ਸੰਗਤ ਬੈਠੀ ਹੈ, ਉਹਨਾਂ ਨੇ ਇਹਨਾਂ ਸਕਰੀਨਾਂ ਦੇ ਰਾਹੀਂ ਉਸ ਮਹਾਨ ਨੇਤਾ ਦੇ ਦਰਸ਼ਨ ਕਰਨੇ ਹੈ। ਸੋ ਸਾਰੇ ਬੈਠ ਜਾਓ, ਪੰਡਾਲ ਦੇ ਵਿੱਚ ਸ਼ਾਂਤੀ ਹੋਵੇ, ਕੋਈ ਆਵਾਜ਼ ਨਾ ਆਵੇ, ਕੋਈ ਪੈਰ ਨਹੀਂ ਅੱਗੇ ਚੱਕਣਾ। ਕਿਸਾਨ ਏਕਤਾ ਜਿੰਦਾਬਾਦ। ਕਿਸਾਨਾਂ ਦਾ ਨੇਤਾ ਕੈਸਾ ਹੋ? ਕਿਸਾਨਾਂ ਦਾ ਨੇਤਾ ਕੈਸਾ ਹੋ? dallewal ਤੇਰੀ ਸੋਚ ਤੇ, dallewal ਤੇਰੀ ਸੋਚ ਤੇ, ਬਾਪੂ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਕਿਸਾਨਾਂ ਦਾ ਆਗੂ ਡੱਲੇਵਾਲ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਆਗੂ ਡੱਲੇਵਾਲ ਜਿੰਦਾਬਾਦ। ਸਰਦਾਰ ਡੱਲੇਵਾਲ ਸਾਹਿਬ ਤੇਰੀ ਸੋਚ ਤੇ, ਸਰਦਾਰ ਡੱਲੇਵਾਲ ਸਾਹਿਬ ਤੇਰੀ ਸੋਚ ਤੇ ਕਿਸਾਨ ਏਕਤਾ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸੋ ਸਾਰੇ ਬੈਠ ਜਗੇ, ਕੋਈ ਆਵਾਜ਼ ਨਾ ਆਵੇ, ਕਿਸੇ ਕਿਸਮ ਦਾ ਕੋਈ ਤੌਖਲਾ ਨਹੀਂ ਰੱਖਣਾ। ਉਹਨਾਂ ਨੇ ਸਟੇਜ ਦੇ ਉੱਪਰ ਆ ਜਾਣੇ, ਤੁਹਾਡਿਆਂ ਸਾਰਿਆਂ ਦੇ ਦੀਦਿਆਂ ਨੇ ਉਸ ਮਹਾਨ ਆਗੂ ਨੂੰ ਦੇਖਣਾ ਔਰ ਉਹਦੀ ਵਿਚਾਰ ਨੂੰ ਵੀ ਸਮਝਣਾ ਔਰ ਪੱਲੇ ਬੰਨ ਕੇ ਜਾਣੀਆਂ ਅੱਜ ਗੱਲਾਂ। ਜੋ ਵੀ ਉਹ ਮਹਾਨ ਆਗੂ ਅੱਜ ਇੱਥੋਂ ਹੁਕਮ ਕਰੂਗਾ, ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੁਕਮ ਕਰੂਗਾ, ਬੱਚਾ ਬੱਚੀ ਝੋਕ ਦਿਆਂਗੇ। ਇਹ ਸਰਕਾਰਾਂ ਅੱਗੇ ਜ਼ਮੀਨਾਂ ਦੇ ਕਰਜ਼ੇ ਰੋਕ ਦਿਆਂਗੇ, ਕਬਜ਼ੇ ਰੋਕ ਦਿਆਂਗੇ। ਇਸ ਕਰਕੇ ਤਕੜੇ ਹੋ ਕੇ ਅੱਜ ਇੱਕ ਤਹੀਆ ਲੈ ਕੇ ਜਾਇਓ, ਅੰਦੋਲਨ ਨੂੰ ਪਿੱਛੇ ਨਹੀਂ ਹਟਣ ਦੇਵਾਂਗੇ। ਸੋ ਆਪਣੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਪਹੁੰਚੀਆਂ ਨੇ। ਖੇਤੀਬਾੜੀ ਤੇ ਕਿਸਾਨ ਵਿਕਾਸ ਫਰੰਟ ਦੇ ਪ੍ਰਧਾਨ ਮਹਿੰਦਰ ਸਿੰਘ ਭੱਠਲਾ ਪਹੁੰਚੇ ਨੇ, ਧੰਨਵਾਦ। ਮਿਸਲ ਸਤਲੁਜ ਤੋਂ ਦਵਿੰਦਰ ਸਿੰਘ ਸੇਖੋਂ, ਬੱਬੂ ਖੋਸਾ ਪਹੁੰਚੇ, ਧੰਨਵਾਦ। ਸੋ ਹੋਰ ਵੀ ਬਹੁਤ ਸਾਰੇ
ਪ੍ਰਧਾਨ ਜੀ ਨੇ ਕਿਹਾ ਵੀ ਮਹਿਲਾ ਚੌਂਕ ਤੱਕ ਪਿੱਛੇ ਜਾਮ ਲੱਗਿਆ, ਉਹ ਤੋਂ ਵੀ ਪਿੱਛੇ ਤੱਕ ਬੱਸਾਂ ਆਪਣੀਆਂ ਖੜੀਆਂ ਨੇ ਪੂਰੀਆਂ ਨੇ, ਉੱਥੇ ਤੱਕ ਬੱਸਾਂ ਲੋਕ ਉੱਤਰ ਕੇ ਉੱਥੋਂ ਤੁਰ ਕੇ।
ਬਹੁਤ ਵੱਡੇ ਕਾਫਲੇ ਨੇ। ਇਹ ਪੰਡਾਲ ਕੇਵਲ ਖਨੌਰੀ ਤੱਕ ਨਹੀਂ, ਇਹ ਪੰਡਾਲ ਮਹਿਲਾ ਚੌਂਕ ਤੱਕ ਹੈ। ਮਹਿਲਾ ਚੌਂਕ ਦੇ ਵਿੱਚ ਬੱਸਾਂ ਖੜੀਆਂ, ਜਾਮ ਲੱਗੇ ਹੋਏ ਨੇ। ਇਧਰੋਂ ਅਭਿਮਨਿਊ ਘਾੜ ਦੱਸ ਕੇ ਗਿਆ, ਨਰਵਾਣਾ ਤੋਂ ਫੁੱਲ ਟ੍ਰੇਨ ਭਰ ਕੇ ਕਿਸਾਨਾਂ ਦੀ ਆਈ ਹੈ ਹਰਿਆਣਾ, ਰਾਜਸਥਾਨ ਤੋਂ, ਹਰਿਆਣੇ ਤੋਂ। ਨਰਵਾਣੇ ਦੇ ਰੇਲਵੇ ਸਟੇਸ਼ਨ ਤੇ ਰੋਕਿਆ ਹੋਇਆ ਜੱਥਾ। ਕਿੱਥੇ ਕਿੱਥੇ ਰੋਕ ਲਓਗੇ? ਇਹ ਅੰਦੋਲਨ ਕੇਵਲ ਪੰਜਾਬ ਦਾ ਨਹੀਂ, ਇਹ ਅੰਦੋਲਨ ਦੇਸ਼ ਭਰ ਦੇ ਲੋਕਾਂ ਦਾ ਹੈ। ਇਸ ਅੰਦੋਲਨ ਨੂੰ ਹਮਾਇਤ ਦੇਸ਼ ਤੋਂ ਵੀ ਬਾਹਰ ਪੂਰੀ ਦੁਨੀਆ ਦੀ ਹੋ ਚੁੱਕੀ ਹੈ। ਸਮਾਂ ਦੂਰ ਨਹੀਂ ਮੇਰੇ ਵੀਰੋ, ਜਿੱਤ ਤੁਹਾਡੇ ਚਰਨਾਂ 'ਚ ਹੋਊਗੀ। ਹਾਂ, ਕੁਝ ਕੁ ਸਮੇਂ ਦੇ ਵਿੱਚ dallewal ਸਾਹਿਬ ਨੇ ਪਹੁੰਚ ਜਾਣ। ਮੈਂ ਬੇਨਤੀ ਕਰਾਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਆਗੂ ਲਖਵਿੰਦਰ ਸਿੰਘ ਜੀ ਔਲਖ ਉਹ ਸਟੇਜ ਤੇ ਆਉਣ। ਲਖਵਿੰਦਰ ਸਿੰਘ ਜੀ ਔਲਖ, ਉਸ ਤੋਂ ਬਾਅਦ ਬਲਦੇਵ ਸਿੰਘ ਜੀ ਸਿਰਸਾ ਤਿਆਰ ਰਹਿਣ। ਲਖਵਿੰਦਰ ਸਿੰਘ ਜੀ ਔਲਖ ਆਉਣ, ਬਲਦੇਵ ਸਿੰਘ ਸਿਰਸਾ ਇਸ ਤੋਂ ਬਾਅਦ ਤਿਆਰ ਰਹਿਣ। ਬਾਪੂ ਗੁਰਚਰਨ ਸਿੰਘ ਜੀ ਹਵਾਰਾ ਉਹ ਵੀ ਮੋਰਚੇ ਦੇ ਵਿੱਚ ਹਾਜ਼ਰੀ ਲਵਾਉਣ ਲਈ ਪਹੁੰਚਿਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਖਿਲ ਭਾਰਤੀ ਜਾਟ ਆਰਕਸ਼ਣ ਸੰਘਰਸ਼ ਸਮਿਤੀ ਵੱਡਾ ਜੱਥਾ ਲੈ ਕੇ ਪਹੁੰਚਿਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਮੋਰਚੇ ਦੇ ਵਿੱਚ ਆਈਆਂ ਹੋਈਆਂ, ਆ ਰਹੀਆਂ ਨੇ ਰਸਤਿਆਂ ਦੇ ਵਿੱਚ, ਧੰਨਵਾਦ ਕਰਦੇ ਹਾਂ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ। ਐਮਐਸਪੀ ਤੇ ਗਰੰਟੀ ਕਾਨੂੰਨ ਬਣਾ ਕੇ ਹਟਾਂਗੇ। ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨੂੰ ਲਾਗੂ ਕਰੋ। ਕਿਸਾਨਾਂ ਮਜ਼ਦੂਰਾਂ ਦੇ ਸਿਰ ਮੜਿਆ ਗਿਆ ਕਰਜ਼ਾ ਖਤਮ ਕਰੋ। ਅਸੀਂ ਆਪਣੀਆਂ ਮੰਗਾਂ ਲਾਗੂ ਕਰਾ ਕੇ ਹਟਾਂਗੇ। ਲਖਵਿੰਦਰ ਸਿੰਘ ਔਲਖ ਹਰਿਆਣਾ ਤੋਂ, ਉਹ ਆਪਦੇ ਨਾਲ ਗੱਲ ਸਾਂਝੀ ਕਰਨਗੇ। ਸਮਾਂ ਪੰਜ ਮਿੰਟ। ਉਸ ਤੋਂ ਬਾਅਦ ਬਲਦੇਵ ਸਿੰਘ ਜੀ ਸਿਰਸਾ, ਉਹ ਤਿਆਰ ਰਹਿਣ। ਆਓ ਜੀ ਲਖਵਿੰਦਰ ਸਿੰਘ।
ਠੀਕ ਹੈ, ਠੀਕ ਹੈ ਭਾਈ। ਤਿੰਨ ਸੌ ਸਤਾਈ ਦਿਨਾਂ ਤੋਂ ਚੱਲ ਰਹੇ ਕਿਸਾਨ ਅੰਦੋਲਨ ਪਾਰਟ ਦੋ ਦੇ ਵਿੱਚ ਰਤਨਪੁਰਾ, ਖਨੌਰੀ ਅਤੇ ਸ਼ੰਭੂ ਮੋਰਚਿਆਂ ਤੇ ਚੱਲ ਰਹੇ ਅੰਦੋਲਨ ਦੇ ਵਿੱਚ ਅਤੇ ਸਾਡੀ ਹੱਕੀ ਮੰਗਾਂ ਲਈ ਐਮਐਸਪੀ ਖਰੀਦ ਗਰੰਟੀ ਕਾਨੂੰਨ ਦਿਵਾਉਣ ਦੇ ਲਈ ਜ਼ਿੰਦਗੀ ਤੇ ਮੌਤ ਦੀ ਲੜਾਈ ਵਿੱਚ ਜੂਝ ਰਹੇ ਸਾਡੇ ਜਰਨੈਲ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਦੇ ਕਨਵੀਨਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਮਰਨ ਵਰਤ ਦੇ ਚਾਲੀਵੇਂ ਦਿਨ ਦੇ ਵਿੱਚ ਅੱਜ ਖਨੌਰੀ ਮੋਰਚੇ ਤੇ ਪਹੁੰਚੇ ਇਹ ਠਾਠਾ ਮਾਰਦੇ ਇਕੱਠ ਨੇ ਜਿਵੇਂ ਪੰਜਾਬ ਬੰਦ ਨੇ ਪੰਜਾਬ ਸਰਕਾਰ ਦਾ ਮੂੰਹ ਬੰਦ ਕੀਤਾ ਸੀ। ਸਾਥੀਓ, ਸਾਡੇ ਜਰਨੈਲ, ਸਾਡੇ ਆਗੂ ਜਿਹੜੇ ਤੁਹਾਡੀ ਲੜਾਈ ਲਈ, ਸਾਡੀ ਲੜਾਈ ਲਈ, ਆਪਣੇ ਸਾਰਿਆਂ ਦੀ ਲੜਾਈ ਲਈ ਚਾਲੀ ਦਿਨਾਂ ਤੋਂ ਅੰਨ ਤਿਆਗ ਕੇ ਬੈਠੇ ਨੇ, ਉਹ ਸਟੇਜ ਤੇ ਪਹੁੰਚਣ ਵਾਲੇ ਨੇ, ਆ ਚੁੱਕੇ ਨੇ। ਹੱਥ ਬੰਨ ਕੇ ਬੇਨਤੀ ਆ ਸਾਰਿਆਂ ਨੂੰ, ਉੱਠਣਾ ਨਹੀਂ ਕਿਸੇ ਨੇ। ਵੀਰੋ, ਹੱਥ ਬੰਨ ਕੇ ਬੇਨਤੀ ਆ, ਕਿਸੇ ਨੇ ਉੱਠਣਾ ਨਹੀਂ ਹੈ। ਨਾਰੇ ਲਵਾ ਦਿਓ।
ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਰਦਾਰ ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਰਦਾਰ ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ ਹੋ?
ਸਰਦਾਰ ਜਗਜੀਤ ਸਿੰਘ ਡੱਲੇਵਾਲ ਜੈਸਾ ਹੋ,
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ ਹੋ,
dallewal ਜੀ ਜੈਸਾ ਹੋ।
ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ,
ਸਰਦਾਰ dallewal ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਸਰਦਾਰ dallewal ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਸਰਦਾਰ dallewal ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਰਦਾਰ ਜਗਜੀਤ ਸਿੰਘ dallewal ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ,
ਸਰਦਾਰ ਜਗਜੀਤ ਸਿੰਘ ਜੀ dallewal ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ।